ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ khanauri border ਵਿਖੇ ਮੌਜੂਦ ਹਾਂ। dallewal ਸਾਹਿਬ ਦੀ ਜਿਹੜੀ ਭੁੱਖ ਹੜਤਾਲ ਦਾ ਅੱਜ ਸੈਂਤੀਵਾਂ ਦਿਨ ਆ, ਤਾਂ ਇੱਥੇ ਅੱਜ ਉੱਤਰ ਪ੍ਰਦੇਸ਼ ਦੇ ਤਰਾਈ kisan union ਦੇ ਤੇਜਵੀਰ ਸਿੰਘ ਵਿਰਕ ਉਹ ਪਹੁੰਚੇ ਨੇ, ਵੱਡੇ ਲੀਡਰ ਨੇ ਐਸਕੇਐਮ ਦੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡੀ dallewal ਸਾਹਿਬ ਨਾਲ ਹੋਈ ਜੀ ਗੱਲਬਾਤ?
ਹਾਂਜੀ, dallewal ਸਾਹਿਬ ਨਾਲ ਸਾਡੀ ਗੱਲ ਹੋਈ ਹੈ ਔਰ ਉਹਨਾਂ ਦੇ ਨਾਲ ਆ ਬਿਲਕੁਲ। ਔਰ ਉੱਤਰ ਪ੍ਰਦੇਸ਼ ਦੀ ਜਿਹੜੀ ਸਭ ਤੋਂ ਵੱਡੀ ਪਾਰਟੀ ਹੈ ਇਸ ਟਾਈਮ, ਦੇਸ਼ ਦੀ ਤੀਜੇ ਨੰਬਰ ਦੀ ਪਾਰਟੀ ਹੈ ਸਮਾਜਵਾਦੀ ਪਾਰਟੀ, ਉਹਨਾਂ ਨੇ ਇੱਕ ਵਫਦ ਦੇ ਤੌਰ ਤੇ ਅੱਜ ਇੱਥੇ ਭੇਜਿਆ ਹੈ, ਕਿਉਂਕਿ ਲਗਾਤਾਰ ਉਹਨਾਂ ਨੂੰ ਚਿੰਤਾ ਸੀ। ਔਰ ਜਦੋਂ ਉਹਨਾਂ ਨੇ ਮੈਨੂੰ ਲਗਾਤਾਰ ਕਈ ਵਾਰੀ ਫੋਨ ਕਰਕੇ ਪੁੱਛਿਆ ਵੀ dallewal ਸਾਹਿਬ ਦੀ ਸਿਹਤ ਬਾਰੇ ਦੱਸੋ, ਉਹਨਾਂ ਨੇ ਕਿਹਾ ਕਿ ਜ਼ਰੂਰ ਤੁਸੀਂ ਇੱਕ ਆਪਣਾ ਡੈਲੀਗੇਸ਼ਨ ਤੇ ਤੁਰੰਤ ਉਹਨਾਂ ਤਿਆਰ ਕਰਕੇ ਸਾਨੂੰ ਭੇਜਿਆ ਹੈ। ਜਿੱਥੇ ਜੀ ਕਿਸਾਨ ਜਥੇਬੰਦੀ ਵੱਲੋਂ ਆ, ਉੱਥੇ ਪਾਸੇ ਦੂਜੇ ਪਾਸੇ ਸਮਾਜਵਾਦੀ ਡੈਲੀਗੇਸ਼ਨ ਵੀ ਅੱਜ ਪਹੁੰਚਿਆ ਹੈ ਔਰ dallewal ਸਾਹਿਬ ਨਾਲ ਗੱਲ ਹੋਈ ਹੈ। ਅਸੀਂ ਸਰਕਾਰ ਤੋਂ ਹਮੇਸ਼ਾ ਡਿਮਾਂਡ ਕੀਤੀ ਹੈ ਕਿ ਸਰਕਾਰ ਕਿਸੇ ਚੀਜ਼ ਦਾ ਇੰਤਜ਼ਾਰ ਨਾ ਕਰੇ, ਸਰਕਾਰ ਕਿਸਾਨਾਂ ਦੇ ਨਾਲ ਗੱਲ ਜਾਰੀ ਕਰੇ। ਅੱਜ ਸੈਂਤਵਾਂ ਦਿਨ ਹੈ, ਸਰਕਾਰ ਕੀ ਇੰਤਜ਼ਾਰ ਕਰ ਰਹੀ ਹੈ? ਸੁਪਰੀਮ ਕੋਰਟ ਇੰਟਰਵੀਨ ਕਰ ਰਿਹਾ ਕਿ ਗੱਲ ਕਰਨੀ ਚਾਹੀਦੀ ਹੈ। ਸਰਕਾਰ ਦੇ ਪੱਖੋਂ ਕੋਈ ਸੈਂਟਰ ਸਰਕਾਰ ਦਾ ਮੁੱਦਾ ਹੈ। ਸੈਂਟਰ ਸਰਕਾਰ ਕਹਿੰਦੀ ਹੈ ਕਿ ਦਿੱਲੀ ਨਹੀਂ ਆ ਸਕਦੇ, ਅਗਰ ਟਰੈਕਟਰ ਲੈ ਕੇ ਜਾਂਦੇ, ਕਹਿੰਦੇ ਟਰੈਕਟਰ ਲੈ ਕੇ ਨਹੀਂ ਜਾ ਸਕਦੇ, ਪੈਦਲ ਜਾਣਾ ਚਾਹੁੰਦੇ ਆ, ਪੈਦਲ ਨਹੀਂ ਜਾ ਸਕਦੇ। ਇਹ ਦੱਸੋ, ਦਿੱਲੀ ਕਿਸੇ ਦੇ ਬਾਪ ਦੀ ਬਪੌਦੀ ਹੈ? ਦਿੱਲੀ ਕਿਉਂ ਨਹੀਂ ਜਾ ਸਕਦੇ? ਇਹ ਅਡਾਣੀ ਅੰਬਾਨੀ ਦੀ ਦਲਾਲ ਸਰਕਾਰ ਇਸ ਦੇਸ਼ ਦੀ ਖੇਤਾਨੀ ਖੇਤੀ ਕਿਸਾਨੀ ਨੂੰ ਗੁਲਾਮੀ ਗੁਲਾਮ ਕਰਨਾ ਚਾਹੁੰਦੀ ਹੈ। ਅੱਜ ਫਿਰ ਜਿਹੜੇ ਤਿੰਨ ਕਾਨੂੰਨ ਵਾਪਸ ਲਏ ਸੀ, ਉਹਨੂੰ ਫਿਰ ਦੂਜੇ ਦਰਵਾਜ਼ੇ ਫਿਰ ਉਹ ਜਿਹੜੀ ਇੱਕ ਨੀਤੀ ਲਿਆ ਕੇ ਸਟੇਟਾਂ ਦਾ ਜਿਹੜਾ ਫੈਡਰਲ ਸਿਸਟਮ ਹੈ ਇਸ ਦੇਸ਼ ਦਾ, ਉਹ ਫੈਡਰਲ ਸਿਸਟਮ ਨੂੰ ਖਤਮ ਕਰ ਰਹੀ ਹੈ ਸਰਕਾਰ। ਇਹ ਕੋਸ਼ਿਸ਼ਾਂ ਸਿਰਫ ਕਾਰਪੋਰੇਟ ਨੂੰ ਦੇ ਸਾਰੀ ਦੇਸ਼ ਦੀ ਖੇਤੀ ਕਿਸਾਨੀ ਦੇਣ ਦਾ ਕੰਮ ਹੈ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਸ ਦੇਸ਼ ਦੀ ਖੇਤੀ ਕਿਸਾਨੀ ਨੂੰ ਗੁਲਾਮ ਨਹੀਂ ਹੋਣ ਦਿਆਂਗੇ। ਜਥੇਬੰਦਕ ਤੌਰ ਦੇ ਉੱਤੇ ਸਾਡੇ ਵਿਚਾਰਿਕ ਮਤਭੇਦ ਹੋ ਸਕਦੇ ਨੇ, ਲੇਕਿਨ ਜਦੋਂ ਵੀ ਸਰਕਾਰ ਤਸ਼ੱਦਦ ਕਰੇਗੀ, ਸਰਕਾਰ ਧੱਕਾ ਕਰੇਗੀ, ਜ਼ਬਰ ਕਰੇਗੀ, ਉਦੋਂ ਉਦੋਂ ਦੇਸ਼ ਦਾ ਕਿਸਾਨ ਫਿਰ ਜਥੇਬੰਦੀ ਨਹੀਂ ਵੇਖੇਗਾ, ਉਦੋਂ ਵੀ ਸਰਕਾਰ ਦੇ ਖਿਲਾਫ ਸੜਕਾਂ ਦੇ ਝੰਡੇ ਲੈ ਕੇ ਖੜਾ ਹੋਏਗਾ। ਔਰ ਪਿਛਲੇ ਦੋ ਕਾਲਾਂ ਵੱਡੀਆਂ ਹੋਈਆਂ ਨੇ ਜਿਹਦੇ ਵਿੱਚ ਤਰਾਈ ਦੇ ਵਿੱਚ ਕਿਸਾਨਾਂ ਨੇ ਸਹੂਲੀਅਤ ਕੀਤੀ ਹੈ। ਔਰ ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਉਸ ਇਲਾਕੇ ਦੇ ਹੁੰਦੇ ਹਾਂ ਜਿੱਥੇ ਛੱਬੀ ਜਨਵਰੀ ਨੂੰ ਸ਼ਹਾਦਤ ਦੇਣ ਵਾਲੇ ਨਵਰੀਤ ਦੇ ਪਿਤਾ ਜੀ ਸਾਡੇ ਨਾਲ ਖੜੇ ਨੇ। ਔਰ ਉਸ ਦਿਨ ਜਿਸ ਦਿਨ ਅੰਦੋਲਨ ਖਤਮ ਹੋਣ ਤੇ ਮਹਾਰ ਤੇ ਸੀ, ਸਤਾਈ ਔਰ ਅਠਾਈ ਜਨਵਰੀ ਦੋ ਹਜ਼ਾਰ ਵੀਹ ਨੂੰ, ਇੱਕੀ ਨੂੰ, ਉਸ ਦਿਨ ਵੀ ਸਾਡੇ ਉਸ ਗਾਜੀਪੁਰ ਦੇ ਬਾਰਡਰ ਤੇ ਅਸੀਂ ਖੜੇ ਸਾਂ। ਇੱਕ ਸੌ ਵੀਹ ਲੋਕ ਬਚੇ ਸਨ, ਲੇਕਿਨ ਅਸੀਂ ਪੁਲਿਸ ਦੇ ਤਿੰਨ ਹਜ਼ਾਰ ਪੈਰਾਮਿਲਟਰੀ ਫੋਰਸਸ ਦੇ ਸਾਹਮਣੇ ਹਿੱਕ ਖੰਨ ਕੇ ਖੜੇ ਸਾਂ ਔਰ ਸਰ ਉਹਨਾਂ ਨੂੰ ਮਜਬੂਰ ਕੀਤਾ। ਤਿੰਨ ਅਕਤੂਬਰ ਨੂੰ ਉਸ ਅਜੇ ਮਿਸ਼ਰ ਟੈਣੀ ਦੇ ਖਿਲਾਫ ਖੜੇ ਹੋਏ ਲਖੀਮਪੁਰ ਦੀ ਘਟਨਾ, ਬਿਲਕੁਲ ਮੇਰੇ ਨਾਲ ਪੰਜ ਕਿਸਾਨ ਮੌਕੇ ਤੇ ਖਤਮ ਹੋਏ, ਮੇਰੇ ਸਾਥੀ ਖਤਮ ਹੋਏ।
ਲੱਖੀ ਜਿਹੜਾ ਜਿਹੜਾ ਲਖੀਮਪੁਰ, ਉਹਦੇ ਵਿੱਚ ਤੁਸੀਂ ਵੀ ਸ਼ਾਮਲ ਸੀ ਤੁਹਾਡੀ।
ਇੱਕ ਤੁਹਾਡੇ ਵਰਗਾ ਪੱਤਰਕਾਰ ਨੌਜਵਾਨ ਸਾਥੀ ਜਿਹੜਾ ਮੈਂ ਇੰਟਰਵਿਊ ਲੈ ਰਿਹਾ ਸੀ, ਉਹ ਮੌਕੇ ਤੇ ਖਤਮ ਹੋਇਆ, ਰਮਨ ਕਸ਼ਯਪ। ਅੱਜ ਦਰਦ ਹੈ ਜਦੋਂ ਉਹ ਘਟਨਾ ਤੋਂ ਬਾਅਦ ਪੂਰੀ ਦੁਨੀਆ ਦੇ ਅੰਦਰ ਭਾਰਤ ਸਰਕਾਰ ਦੀ ਨਿਖੇਧੀ ਕੀਤੀ ਗਈ ਔਰ ਕਿਹਾ ਕਿ ਇਹ ਸ਼ਰਮਸਾਰ ਕਰਨ ਵਾਲਾ ਨਰਸੰਹਾਰ ਹੈ, ਇਹ ਜੈਨੋਸਾਈਡ ਹੈ। ਉਸ ਤੋਂ ਬਾਅਦ ਉਹ ਤਰਾਈ ਦੇ ਅਸੀਂ ਲੋਕ ਹਾਂ, ਜਦੋਂ ਲੋੜ ਪਈ ਹੈ ਅਸੀਂ ਖੂਨ ਬਹਾਇਆ, ਅਸੀਂ ਸਾਹਮਣੇ ਸੰਘਰਸ਼ ਕੀਤਾ। ਅੱਜ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਸਰਕਾਰ ਇਮਤਿਹਾਨ ਨਾ ਲਵੇ, ਗੱਲ ਦਾ ਜਰੀਆ ਚਾਲੂ ਕਰੇ।
ਇਸ ਦੇ ਇਸ ਅੰਦੋਲਨ ਦੇ ਵਿੱਚ ਵੀ ਇੱਕ ਇਹ ਮੰਗ ਆ ਕਿ lakhimpur kheri ਦਾ ਜਿਹੜਾ ਇਨਸਾਫ ਉਹ ਮਿਲਣਾ ਚਾਹੀਦਾ। ਉਹ ਇਨਸਾਫ ਦੀ ਗੱਲ ਕਿੱਥੇ ਖੜੀ ਆ, ਪੂਰਾ ਕਿਉਂ ਨਹੀਂ ਮਿਲ ਪਾ ਰਿਹਾ?
ਸਰਕਾਰ ਵੱਲੋਂ ਤੇ ਉਹ ਇਨਸਾਫ ਨਹੀਂ ਮਿਲਿਆ। ਸਰਕਾਰ ਨੇ ਉਹਨੂੰ ਆਪਣੀ ਸਰਕਾਰ ਰਹਿੰਦਿਆਂ ਉਹਨੂੰ ਆਪਣੀ ਮੰਤਰੀ ਪਦ ਤੋਂ ਨਹੀਂ ਹਟਾਇਆ, ਲੇਕਿਨ ਜਨਤਾ ਦੀ ਅਦਾਲਤ ਨੇ ਉਹਨੂੰ ਸਰਕਾਰ ਉਹਨੂੰ ਹਰਾ ਕੇ ਅੱਜ ਉਤਕਰਸ਼ ਵਰਮਾ ਲਖੀਮਪੁਰ ਦੇ ਸਾਂਸਦ ਆਏ ਨੇ। ਇਹ ਉਹ ਹੀ ਨੇ ਜਿਨ੍ਹਾਂ ਅਜੇ ਮਿਸ਼ਰ ਟੈਣੀ ਨੂੰ ਹਰਾ ਕੇ ਉਸ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਅਸੀਂ ਸਾਡੀ ਅਦਾਲਤ 'ਚ ਨਹੀਂ ਜਿੱਤ ਸਕਦਾ, ਸਰਕਾਰ ਦੀ ਅਦਾਲਤ ਹੋ ਸਕਦਾ ਨਿਰਦੋਸ਼ ਹੋਏ। ਔਰ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ, ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਦੇਰ ਅੰਧੇਰ ਨਹੀਂ, ਉਹ ਪ੍ਰਮਾਤਮਾ ਜ਼ਰੂਰ ਇਨਸਾਫ ਕਰੇਗਾ। ਅਠਾਰਾਂ ਉੱਨੀ ਸਾਲ ਬਾਈ ਸਾਲ ਦੇ ਨੌਜਵਾਨ ਸ਼ਹੀਦ ਹੋਏ ਨੇ, ਕੱਲੀਆਂ ਭੈਣਾਂ ਦੇ ਭਰਾ ਸ਼ਹੀਦ ਹੋਏ ਨੇ। ਇਨਸਾਫ ਅੱਜ ਨਹੀਂ ਤੇ ਕੱਲ ਉਸ ਅਦਾਲਤ ਦੇ ਵਿੱਚੋਂ ਵੀ ਜ਼ਰੂਰ ਸਜ਼ਾ ਉਸ ਦੋਸ਼ੀ ਨੂੰ ਮਿਲੇਗੀ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਉਹ ਜਿਹੜਾ ਕੇਸ ਹੈ ਉਹਦੇ ਅੰਦਰ ਜਦੋਂ ਸਜ਼ਾ ਮਿਲੇਗੀ, ਉਦੋਂ ਉਹ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ।
ਜਿਵੇਂ ਉਹ ਕੇਸ ਦੇ ਵਿੱਚ ਬੜੇ ਵੱਡੇ ਲੀਡਰ ਨੇ ਭਾਜਪਾ ਦੇ, ਤਾਂ ਜਿਨ੍ਹਾਂ ਤੇ ਹਮਲਾ ਹੋਇਆ ਜਾਂ ਜਿਹੜਾ ਗਵਾਹ ਨੇ ਉਹਨਾਂ ਤੇ ਕੋਈ ਉਹਨਾਂ ਵੱਲੋਂ ਦਬਾਅ ਤਾਂ ਨਹੀਂ ਪਾਇਆ ਜਾ ਰਿਹਾ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ?
ਵੇਖੋ ਜੀ, ਜ਼ਾਲਮ ਸਰਕਾਰ ਹੈ, ਸਰਕਾਰ ਹਰ ਹੱਥਕੰਡਾ ਅਪਣਾ ਰਹੀ ਹੈ, ਭਾਵੇਂ ਗਵਾਹ ਹੋਣ, ਭਾਵੇਂ ਉਸ ਕੇਸ ਦੀ ਪੈਰਵੀ ਕਰਨ ਵਾਲੇ ਸਾਡੇ ਸਾਥੀ ਹੋਣ, ਉਹਨਾਂ ਸਾਰਿਆਂ ਦੇ ਉੱਤੇ ਹਰ ਤਰ੍ਹਾਂ ਦਾ ਮੁਕੱਦਮੇ, ਤਸ਼ੱਦਦ, ਉਹਨਾਂ ਨੂੰ ਟੌਰਚਰ ਕਰਨਾ ਇਹ ਸਰਕਾਰ ਦਾ ਕੰਮ ਹੈ। ਲੇਕਿਨ ਫਿਰ ਵੀ ਸਾਡੇ ਯੋਧੇ ਉਹਦੀ ਪੈਰਵੀ ਕਰਦੇ ਆ ਔਰ ਜਦੋਂ ਗਵਾਹੀ ਦੀ ਲੋੜ ਪਈ ਹੈ ਗਵਾਹੀਆਂ ਦੇ ਕੇ ਆਏ ਆ ਠੋਕ ਕੇ, ਔਰ ਬਾਕੀ ਸਾਥੀ ਵੀ ਗਵਾਹੀਆਂ ਦੇ ਰਹੇ ਨੇ।
ਜਿਹੜੀ ਡਰਾਫਟ ਪਾਲਿਸੀ ਸਟੇਟਾਂ ਨੂੰ ਭੇਜੀ ਆ ਸੈਂਟਰ ਵੱਲੋਂ, ਉਹਨੂੰ ਲੈ ਕੇ ਯੂਪੀ ਦੇ ਵਿੱਚ ਕੀ ਪ੍ਰੋਗਰਾਮ ਹੋਣਗੇ ਜਾਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਇਹਦੇ ਸਮਰਥਨ ਦੇ ਵਿੱਚ ਉੱਥੇ ਕਿਸਾਨਾਂ ਦਾ ਕੀ?
ਬਿਲਕੁਲ, ਅਸੀਂ ਆ ਪਿੱਛੇ ਪਿਛਲੀ ਤੇਈ ਤਰੀਕ ਨੂੰ ਪੂਰੇ ਯੂਪੀ ਦੇ ਲਗਭਗ ਪੰਜਾਹ ਤੋਂ ਵੱਧ ਜ਼ਿਲ੍ਹਿਆਂ ਦੇ ਵਿੱਚ, ਉੱਤਰਾਖੰਡ ਦੇ ਦਸ ਗਿਆਰਾਂ ਛੇ ਜ਼ਿਲ੍ਹਿਆਂ ਦੇ ਵਿੱਚ ਉਹਦੀਆਂ ਜਿਹੜੀਆਂ ਕਾਪੀਆਂ ਨੂੰ ਸਾੜਿਆ ਔਰ ਰਾਸ਼ਟਰਪਤੀ ਨੂੰ ਗਿਆਪਨ ਦੇ ਕੇ ਡਿਮਾਂਡ ਕੀਤੀ ਹੈ ਕਿ ਇਹ ਪਾਲਿਸੀ ਫੈਡਰਲ ਸਿਸਟਮ ਦੇ ਜਿਹੜਾ ਸਟੇਟਾਂ ਦਾ ਰਾਈਟ ਹੈ, ਜਿਹੜੀ ਮਾਰਕੀਟਿੰਗ ਹੈ ਔਰ ਜਿਹੜਾ ਪਾਲਿਸੀ ਬਣਾਉਣਾ ਕਿ ਐਗਰੀਕਲਚਰ ਦੀ ਸਟੇਟ ਦਾ ਰਾਈਟ ਹੈ, ਸਟੇਟ ਦੇ ਰਾਈਟ ਨੂੰ ਖਤਮ ਕਰਕੇ ਤੁਸੀਂ ਸੈਂਟਰ ਵਾਲੇ ਸਾਰੀਆਂ ਪਾਲਿਸੀਆਂ ਉਹਨਾਂ ਜਿਹੜਾ ਰਾਈਟ ਲੈ ਰਹੇ ਹੋ, ਇਹ ਦੇਸ਼ ਦਾ ਕਿਸਾਨ ਬਰਦਾਸ਼ਤ ਨਹੀਂ ਕਰੇਗਾ। ਇਹਨੂੰ ਲੈ ਕੇ ਲੋਕਾਂ ਦੇ ਅੰਦਰ ਅਵੇਅਰਨੈਸ, ਲੋਕਾਂ ਦੇ ਅੰਦਰ ਜਾ ਕੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਇਹ ਸਰਕਾਰ ਫਿਰ ਤੁਹਾਡੇ ਤੇ ਤਾਂ ਹਮਲਾ ਕਰ ਰਹੀ ਹੈ। ਇਹਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਜ਼ਰੂਰ ਹੈ।
ਜਿਹੜੀ ਟੋਹਾਣਾ ਦੇ ਵਿੱਚ ਐਸਕੇਐਮ ਵੱਲੋਂ ਜਿਹੜੀ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕਿ ਉੱਥੋਂ ਵੀ ਯੂਪੀ ਦੇ ਕਿਸਾਨ ਸ਼ਾਮਲ ਹੋਣਗੇ?
ਬਿਲਕੁਲ, ਪੂਰੇ ਦੇਸ਼ ਦੇ ਕਿਸਾਨ ਉਹਦੇ ਚ ਆਉਣਗੇ। ਐਸਕੇਐਮ ਦੀ ਵੱਡੀ ਮੀਟਿੰਗ ਹੈ ਟੋਹਾਣਾ ਦੇ ਵਿੱਚ, ਉਦੋਂ ਬਾਅਦ ਮੋਗੇ ਦੇ ਵਿੱਚ ਨੌ ਤਰੀਕ ਨੂੰ ਵੱਡੀ ਮੀਟਿੰਗ ਹੈ। ਪੂਰੇ ਦੇਸ਼ ਦੇ ਪੰਜ ਸੌ ਕਿਸਾਨ ਜਥੇਬੰਦੀਆਂ ਦਾ ਐਸਕੇਐਮ ਜਿਹੜਾ ਪੂਰੇ ਸਾਊਥ ਤੋਂ ਲੈ ਕੇ ਈਸਟ ਨਾਰਥਰਨ ਇੰਡੀਆ ਤੇ ਪੂਰੇ ਦੇਸ਼ ਦੇ ਕਿਸਾਨ ਉਹ ਜੇ ਸਹੂਲੀਅਤ ਕਰਨਗੇ। ਔਰ ਸਰਕਾਰ ਦੇ ਉੱਤੇ ਲਗਾਤਾਰ ਇਹ ਗੱਲ ਦਾ ਡਿਮਾਂਡ ਦਬਾਅ ਹੈ ਕਿ ਸਰਕਾਰ ਗੱਲ ਦਾ ਰਾਸਤਾ ਸ਼ੁਰੂ ਕਰੇ।
ਇਹ ਸਨ ਸਾਡੇ ਨਾਲ ਜਿਹੜੇ ਉੱਤਰ ਪ੍ਰਦੇਸ਼ ਤੋਂ ਕਿਸਾਨ ਆਗੂ, ਜਿਨ੍ਹਾਂ ਤੇ ਜਦੋਂ lakhimpur kheri ਜਿਹੜਾ ਅਕਤੂਬਰ ਦੇ ਵਿੱਚ ਨਰਸੰਹਾਰ ਹੋਇਆ ਸੀ ਤਾਂ ਇਹਨਾਂ ਤੇ ਹਮਲਾ ਹੋਇਆ ਸੀ, ਤਾਂ ਜਿਹੜਾ ਇਹਨਾਂ ਦੇ ਸਾਥੀ ਕਿਸਾਨ ਸੀ ਉਹ ਉਹਨਾਂ ਦੀ ਜਿਹੜੀ ਮੌਤ ਹੋ ਗਈ ਸੀ, ਤੇ ਉਹ ਅੱਜ ਵੀ ਇਨਸਾਫ ਦੀ ਲੜਾਈ ਲੜ ਰਹੇ ਨੇ। ਤੇ ਇਸ ਅੰਦੋਲਨ ਦੀ ਇੱਕ ਮੰਗ ਇਹ ਵੀ ਆ ਵੱਡੇ ਰੂਪ ਦੇ ਵਿੱਚ ਕਿ lakhimpur kheri ਦਾ ਜਿਹੜਾ ਇਨਸਾਫ ਦਿੱਤਾ ਜਾਵੇ। ਤਾਂ ਅੱਜ ਇਹ ਦੋ ਸਮਾਜਵਾਦੀ ਪਾਰਟੀ ਦੇ ਜਿਹੜੇ ਐਮਪੀ ਆ ਉਹਨਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਨੇ ਤੇ dallewal ਸਾਹਿਬ ਨੂੰ ਜਿਹੜਾ ਆਪਣਾ ਸਮਰਥਨ ਦੇਣ ਆਏ ਨੇ। ਧੰਨਵਾਦ।